ਚੰਗਾ ਮਾਤਾ,
ਕਿਉਂ ਤੁਰ ਪਿਆ? ਚਾਹ ਪਾਣੀ ਪੀ ਲੈਣਾ ਸੀ।
ਚਾਹ ਪੀ ਲਈ ਆ?
ਹਾਂ।
ਚੰਗਾ।
ਹਾਂ, ਚੱਲ ਚੱਲਿਆ ਵਾ।
ਇਹਨੂੰ ਲੈਣ ਆਇਆ ਸੀ, ਕਣਕ ਕੁਣਕ ਬੀਜਣੀ।
ਚੱਲਿਆ ਵਾਂਗੇ, ਤੁਸੀਂ ਬੜਾ ਹਾਰ ਪਾ ਲਿਆ ਚ ਰੱਖ ਕੇ। ਫੋਨ ਮੰਗਿਆ ਇੱਕ, ਉਹ ਨਹੀਂ ਲੈ ਕੇ ਦਿੱਤਾ।
ਉਹ ਪੁੱਤ ਫੋਨ ਮੈਂ ਲੈ ਦੇਣਾ ਤੈਨੂੰ, ਕਹਿ ਤਾਂ ਦਿੱਤਾ।
ਤੁਸੀਂ ਤੇ ਲੈ ਹੀ ਜਾਣਾ, ਤੁਸੀਂ ਤੇ ਆਪਣੇ ਜੇ।
ਮੈਂ ਲੈ ਦੂੰਗੀ।
ਇਹਨਾਂ ਤੇ ਕਰਤੀ ਨਾ ਬਗਾਨੇ ਵਾਲੀ, ਹੁਣ ਕੀ ਲੈ ਦੇਂਗੀ? ਦੇ ਦੇ ਜਿਹਨੂੰ ਲੈ ਕੇ ਦੇਣਾ ਹੁਣ। ਚੱਲ ਚੱਲੀਏ ਪਾਪਾ। ਕੋਈ ਨੀ, ਕੁੜੀ ਤੇਰੇ ਨੇ ਪਿੰਡ ਹੀ ਆਉਣਾ।
ਪਤਾ ਕੀ ਆ,
ਗਿਣ ਗਿਣ ਬਦਲੇ ਲਵਾਂਗੇ, ਗਿਣ ਗਿਣ।
ਕੁੱਟ ਨਾ ਖਾਈ ਮੇਰੇ ਕੋਲ।
ਕਣਕ ਕੁਣਕ ਬੀਜਣ ਵਾਲੀ ਆ, ਨਾਲ ਕੰਮ ਕਰਾ ਦੂੰਗਾ ਥੋੜਾ ਬਹੁਤਾ। ਇੱਥੇ ਆ ਕੇ ਬੈਠਾ।
ਫੋਨ ਜਾਂਦਿਆਂ ਲੈ ਕੇ ਜਾਣਾ। ਹਾਂ, ਤੁਸੀਂ ਤੇ ਦਵਾਤਾ।
ਆ ਜਾ, ਆ ਜਾ, ਜਾਂਦੇ ਆ ਨਾ ਤੂੰ ਫੋਨ ਤੈਨੂੰ।
ਇਹਨਾਂ ਨੂੰ ਕੀ ਹੋ ਗਿਆ ਵਾ? ਚਾਹ ਪਾਣੀ ਵੀ ਨਹੀਂ ਪੀਤਾ ਇਹਨਾਂ ਨੇ। ਦਵਿੰਦਰ ਕੁੜੇ, ਪ੍ਰਾਹੁਣਾ ਚਾਹ ਨਾ ਪਾਣੀ ਤੇ ਉਦਾਂ ਹੀ ਚੱਲ ਗਿਆ, ਕੀ ਗੱਲ ਹੋਈ ਆ?
ਮੰਮੀ, ਮੈਨੂੰ ਤੇ ਆਪ ਨਹੀਂ ਪਤਾ ਲੱਗਾ ਕੀ ਹੋਇਆ ਵਾ। ਮਾਤਾ ਨੇ ਨਾ ਚੰਗਾ ਚੁੱਕ ਚੁਕਾ ਕੇ ਘੱਲਿਆ ਵਾ, ਮੇਰੇ ਨਾਲ ਤੇ ਢੰਗ ਨਾਲ ਬੋਲੇ ਵੀ ਨਹੀਂ ਆ।
ਗੌਰਵ ਵੀ ਨਾਲ ਚੱਲ ਗਿਆ ਵਾ।
ਤੇ ਗੌਰਵ ਨੂੰ ਲੈ ਕੇ ਚਲ ਗਏ ਆ। ਮੈਂ ਤੇ ਜਦੋਂ ਇਹ ਨਿਕਲੇ ਤਾਂ ਦਵਾ ਕੱਪੜੇ ਚੇਂਜ ਕਰਨ ਲੱਗ ਗਈ, ਮੈਂ ਕਿਹਾ ਮੈਂ ਵੀ ਨਾਲ ਚੱਲ ਜਾਂਦੀ ਆ, ਤੇ ਜਦੋਂ ਨੂੰ ਬਾਹਰ ਆਈ ਉਦੋਂ ਨੂੰ ਚੱਲ ਵੀ ਗਏ ਆ।
ਗੌਰਵ ਮੈਨੂੰ ਪੁੱਠੀਆਂ ਸਿੱਧੀਆਂ ਗੱਲਾਂ ਕਹਿ ਕੇ ਗਿਆ ਵਾ।
ਕੀ ਕਹਿੰਦਾ?
ਆਂਦਾ ਹੁਣ ਤੈਨੂੰ ਦੱਸੂਗਾ, ਆਂਦਾ ਵੀ ਤੁਹਾਡੀ ਧੀ ਨੂੰ ਵੇਖੀ ਕਿੱਦਾਂ ਤੰਗ ਕਰਦਾ ਵਾ, ਆਂਦਾ ਮੈਨੂੰ ਮੋਬਾਇਲ ਨਹੀਂ ਲੈ ਕੇ ਦਿੱਤਾ।
ਮੰਮੀ, ਮੈਂ ਇਦਾਂ ਕਹਿਣ ਡਈ ਆ ਵੀ ਮੈਂ ਚਲੀ ਜਾਵਾਂ, ਵੀਰ ਗਿਆ ਤੇ ਹੈਗਾ ਵਾਲੀਆਂ ਲੈਣ, ਜੇ ਉਹ ਲੈ ਕੇ ਆ ਜਾਂਦਾ ਵਾ ਨਾ ਤੇ ਮੈਨੂੰ ਛੱਡ ਆਓ।
ਜੇ ਵੀਰ ਵਾਲੀਆਂ ਲੈ ਆਉਂਦਾ ਨਾ, ਭਲਾ ਆਪਣੀ ਮਰਜ਼ੀ, ਜੇ ਉਹਨੇ ਕਿਹਾ ਨਹੀਂ ਤੈਨੂੰ ਵੀ ਆ ਚੱਲੀਏ ਤੇ ਏਦਾਂ ਤੇ ਬੇਕਦਰੀ ਹੋ।
ਉਹ ਮੰਮੀ ਕੀ ਕਰਾਂ, ਇੰਨੇ ਗਰਮ ਹੋਣ ਡਏ ਸੀ, ਸਿੱਧੇ ਮੂੰਹ ਮੈਨੂੰ ਬੁਲਾਇਆ ਨਹੀਂ ਆ। ਮੈਂ ਆਖਿਆ ਵੀ ਲੈਣ ਆਏ ਜੇ, ਆਂਦਾ ਤੂੰ ਨਾ ਟੈਨਸ਼ਨ ਲੈ, ਤੈਨੂੰ ਨਹੀਂ ਮੈਂ ਲੈਣ ਆਇਆ, ਗੌਰਵ ਕਿੱਥੇ ਆ? ਉਹਨੂੰ ਦਵਾ ਦਵ ਫੋਨ ਦਾ ਝਾਂਸਾ ਜਿਹਾ ਦੇ ਦਿੱਤਾ ਤੇ ਉਹਨੇ ਏਦਾਂ ਮਾਰਿਆ ਚੁੱਕ ਕੇ, ਚੱਲੇ ਅਸੀਂ ਚੱਲ ਜੀ। ਜਦੋਂ ਨੂੰ ਮੈਂ ਅੰਦਰ ਕੱਪੜੇ ਚੇਂਜ ਕਰਨ ਗਈ, ਅਗਲੇ ਨਿਕਲ ਵੀ ਗਏ ਆ। ਆ ਮਾਤਾ ਦਾ ਨਾ ਉਹਦਾ ਰੱਟਾ ਹੀ ਆ, ਪਤਾ ਨਹੀਂ ਕਿੱਦਾਂ ਚੁੱਕ ਚਕਾਲ ਕੇ ਘੱਲਿਆ ਉਹਨੂੰ। ਤੇ ਆਣ ਕੇ ਇੱਥੇ ਵੇਲਾ ਇਹਨਾਂ ਨੀ ਵੀ ਮੈਂ ਸਹੁਰੇ ਆਇਆ ਵਾਂ, ਮੈਂ ਸਾਲੇ ਹਾਰੀਆਂ ਨਾਲ ਮਿਲਾਂ, ਉਹ ਚਾਹ ਪਾਣੀ ਪਿਆਉਣਗੀਆਂ ਤਾਂ ਜਾਵੀਂ। ਨਾ ਉਹ ਸਾਲੇ ਹਾਰ ਨੂੰ ਮਿਲ ਕੇ ਗਿਆ, ਸੋਨੀ ਨੂੰ ਤੇ ਮਿਲ ਕੇ ਨਾ ਉਹਦੇ ਅੱਗੇ ਗੱਲ ਚੁੱਕਣੀ ਆ।
ਦਵਿੰਦਰ, ਮੈਂ ਰਸੋਈ ਦੀ ਖਿੜਕੀ ਤਾਂ ਨਹੀਂ ਵੇਖਣ ਡਈ, ਭਾਜੀ ਚਲ ਵੀ ਗਏ ਆ।
ਆਹੋ, ਉਹ ਪਤਾ ਕਿਉਂ ਚੱਲ ਗਏ ਆ? ਗੌਰਵ ਗੌਰਵ ਦਾ ਨਾ ਸਕੂਲ ਦਾ ਕੋਈ ਕੰਮ ਸੀ, ਉਹ ਸਰਟੀਫਿਕੇਟ ਕੋਈ ਅੜਚਣ ਉੜਚਣ ਜੀ ਆ, ਉਹ ਸਹੀ ਕਰਨੀ ਸੀ, ਤਾਂ ਲੈ ਕੇ ਗੌਰਵ ਨੂੰ ਚੱਲ ਗਏ ਆ। ਆਂਦੇ ਸੀ
ਲੈ ਇੰਨੀ ਵੀ ਕੀ ਕਾਹਲੀ ਸੀ, ਚਾਹ ਬਣ ਡਈ ਸੀ।
ਉਹ ਨਹੀਂ ਨਹੀਂ, ਆਂਦਾ ਸੀ ਕੱਲ ਨੂੰ ਐਤਵਾਰ ਆ ਤੇ ਫਿਰ ਉਹ ਕੰਮ ਨਹੀਂ ਹੋਣਾ, ਤੇ ਤਾਂ ਲੈਣ ਆਏ ਸੀ।
ਅੱਛਾ, ਗੌਰਵ ਮਿਲ ਕੇ ਵੀ ਨਹੀਂ ਜਿਆ ਜਾਣ ਲੱਗਾ।
ਆਹੋ, ਉਹ ਫਿਰ ਚਾਹ 'ਚ ਹੀ ਚੱਲ ਗਿਆ।
ਸੌ ਘਰਾਂ ਦੇ ਕੰਮ ਹੁੰਦੇ ਆ, ਤੂੰ ਨਿਨਵੇਂ ਲੈ ਲਾ।
ਨਹੀਂ ਨਿਨਵੇਂ ਕੀ ਲੈਣੇ, ਮੈਂ ਕਹਿਣ ਡਈ ਚਾਹ ਵੀ ਨਹੀਂ ਪੀ ਕੇ ਗਏ।
ਉਹ ਨਹੀਂ ਨਹੀਂ, ਤਾਂ ਹੀ ਨਹੀਂ ਪੀਤੀ, ਕਹਿੰਦਾ ਫੇਰ ਪੀ ਲੂੰਗਾ।
ਅੱਛਾ।
ਆਹ ਵੇਖਿਆ ਹੀ ਆ ਕਿੱਦਾਂ ਸੂਹਾ ਲੈਣ ਆਈ ਆ, ਚਾਹ ਵੀ ਨਹੀਂ ਪੀ ਕੇ ਗਿਆ। ਅੱਗੇ ਤੇ ਬੜਾ ਤੁਸੀਂ ਇਹਨੂੰ ਖੰਡ ਪ੍ਰੀਨ ਡਏ ਜੇ, ਨਾਲੇ ਮੈਨੂੰ
ਤੂੰ ਕਰੇ ਕਿੰਨੀਆਂ ਖੁਸ਼ ਹੋਣੀਆਂ।
ਖੁਸ਼ ਹੋਣੀ ਆ ਵੀ ਇੱਕ ਗਿਆ, ਰੋਟੀਆਂ ਦਾ ਘਟਿਆ ਭਾਰ।
ਹਾਂ।
ਹਾਂ।
ਦਵਾਈ ਮਿਲ ਗਈ ਸੀ?
ਦਵਾਈ ਤੇ ਮਿਲ ਗਈ ਸੀ, ਨਾਲੇ ਰਾਹ 'ਚ ਗੋਰਾ ਮਿਲਿਆ, ਭਾਜੀ ਨਾਲ ਜਾਂਦਿਆ ਸੀ।
ਹਾਂ,
ਆਏ ਭਾਜੀ?
ਹਾਂ, ਆਇਆ ਸੀ ਥੋੜ੍ਹਾ ਜਿਹਾ ਕੰਮ ਸੀ ਥੋੜ੍ਹਾ ਜਿਹਾ ਉਹਨੂੰ।
ਆਹੋ ਆਏ ਸੀ, ਉਹਨਾਂ ਨੂੰ ਕੰਮ ਨਹੀਂ ਕੋਈ ਜ਼ਰੂਰੀ, ਤਾਂ ਛੇਤੀ ਚਲ ਗਏ ਆ।
ਠੀਕ।
ਆਹੋ ਮੈਨੂੰ ਵੀ ਲੈਣ ਗਿਆ ਹੁਣ ਘੜੀ ਘੜੀ ਆਣ ਕੇ ਗੂਰਾ ਆਇਆ, ਭਾਜੀ ਆਏ, ਗੋਰੇ ਲੈ ਗਿਆ। ਦੱਸ ਅਗਲੇ ਨੇ ਆਪਣੇ ਘਰ ਨਹੀਂ ਜਾਣਾ?
ਇਹਨਾਂ ਗੱਲਾਂ ਦੀ ਤੇ ਖੱਟੀ ਇਹਨਾਂ ਗੱਲਾਂ ਦੀਆਂ ਤੇ ਖੱਟੀਆਂ ਖਾਂਦੀਆਂ ਵਾਂ।
ਸੂਆ ਹਾਂ ਕੋਈ ਨਹੀਂ। ਹਾਂ।
ਮੇਰੀ ਸੁਣੋ ਗੱਲ, ਆ ਦੀਦੀ ਗੱਲ ਨੂੰ ਕਰ ਗਈ ਗੋਲ ਮੋਲ ਆ, ਕੋਈ ਗੱਲ ਤੇ ਜ਼ਰੂਰ ਹੋਈ ਆ।
ਹੂੰ।
ਭਾਜੀ ਘਰ ਆਏ ਆ, ਅਸੀਂ ਤੇ ਦਸ ਮਿੰਟ ਲੱਗੇ ਸਾਨੂੰ ਦਵਾਈ ਲੈਣ 'ਚ, ਤੇ ਦਸਾਂ ਮਿੰਟਾਂ 'ਚ ਭਾਜੀ ਚੱਲ ਵੀ ਗਏ ਆ, ਉਹ ਤੇ ਚਾਹ ਪਾਣੀ ਵੀ ਨਹੀਂ ਪੀ ਕੇ ਗਏ। ਕੋਈ ਗੱਲ ਤੇ ਜ਼ਰੂਰ ਹੋਈ ਜੇ, ਮੰਨੋ ਚਾਹੇ ਨਾ ਮੰਨੋ।
ਚੱਲ ਸਾਡੇ ਯਾਰ, ਤੂੰ ਇਹਨਾਂ ਗੱਲਾਂ ਚੋਂ ਕੀ ਲੈਣਾ?
ਆਹੋ, ਇਹਨਾਂ ਗੱਲਾਂ ਨੂੰ ਕੀ ਲੈਣਾ, ਪਰ ਜਿਹੜੀਆਂ ਗੱਲਾਂ ਦਾ ਮੈਂ ਰੌਲਾ ਪਾਉਣੀ ਆ, ਉਹ ਉਹ ਤੇ ਤੁਸੀਂ ਸੁਣਦੇ ਨਹੀਂ ਆ।
ਕੀ ਗੱਲ ਹੋ ਗਈ ਆ ਹੁਣ? ਕਿਉਂ ਰੌਲਾ ਪਾਇਆ ਵਾ?
ਹੋਣਾ ਕੀ ਆ, ਆ ਵੇਖ ਲਓ, ਮੈਂ ਦੀਦੀ ਦਾ ਕਿੰਨਾ ਸਾਥ ਦਿੰਨੀ ਆ, ਮੈਂ ਦੀਦੀ ਦੇ ਹਰ ਗੱਲ ਤੇ ਨਾਲ ਖੜਦੀ ਆ, ਦੀਦੀ ਦਾ ਹਰ ਗੱਲ ਦੇ ਵਿੱਚ ਹਰ ਪੈਰ ਤੇ ਪੈਰ ਨਾਲ ਮੈਂ ਸਾਥ ਦੇਣੀ ਆ, ਪਰ ਦੀਦੀ ਨੇ ਮੇਰੇ ਨਾਲ ਕੀ ਕੀਤਾ?
ਕੀ ਹੋ ਗਿਆ?
ਆ ਹੋਣਾ ਕੀ ਆ, ਆ ਦੀਦੀ ਨੇ ਕੋਲੋਂ ਛਾਪ ਦੇ ਕੇ ਨਾ ਆਪ ਬਣ ਗਈ ਚੰਗੀ ਤੇ ਬੁਰੇ ਕੌਣ ਬਣੇ? ਆਪਾਂ। ਬਦਨਾਮੀ ਕਿੰਨਾ ਖੱਟੀ? ਆਪਾਂ। ਤੇ ਇਹ ਬਣ ਗਈ ਨਾ ਚੰਗੇ ਦੇ ਚੰਗੇ ਹੈ। ਹਰ ਗੱਲ ਤੇ ਮੈਂ ਦੀਦੀ ਦੇ ਮੈਂ ਨਾਲ ਖੜਾ ਤੇ ਦੀਦੀ ਨੇ ਅੱਜ ਇਦਾਂ ਕੀਤਾ ਜੇ।
ਸੋਨੀਆ ਵੇਖ, ਗੱਲ ਤੇ ਤੇਰੀ ਠੀਕ ਆ, ਵੱਡੇ ਆ, ਸਿਆਣੇ ਆ, ਹੁਣ ਮੈਂ ਕੀ ਉਹਨਾਂ ਨੂੰ ਸਮਝਾਉਣਾ ਚੰਗਾ ਲੱਗਦਾ ਵਾ? ਹੋਇਆ ਤੇ ਜੋ ਵੀ ਗਲਤ ਵਾ, ਇਦਾਂ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਇਹ। ਯਾਰ ਆਪਾਂ ਹੁਣ ਕੀ ਕਰ ਸਕਦੇ ਆ?
ਕਰ ਸਕਦੇ ਆ। ਵੇਖੋ, ਹੁਣ ਤੁਸੀਂ ਜਾਣਾ ਬਾਹਰ ਤੇ ਮੈਂ ਚੱਲ ਜਾਣਾ ਜੇ ਮਹੀਨਾ ਪੇਕੇ,
ਵੇਖ ਯਾਰ,
ਅੱਖਾਂ ਖੁੱਲਣਗੀਆਂ ਸਾਰਿਆਂ ਦੀਆਂ।
ਇਹ ਸੋਨਾ, ਇਹ ਤਾਂ ਹੁਣ ਉਹਨਾਂ ਨੂੰ ਸੋਚਣਾ ਚਾਹੀਦਾ ਸੀ, ਤੇ ਆਪਾਂ ਕੀ ਕਰ ਸਕਦੇ ਆ?
ਕਰ ਸਕਦੇ ਆ। ਗੱਲ ਸੁਣ ਲਓ ਮੇਰੀ ਹੁਣ ਧਿਆਨ ਨਾਲ, ਹੁਣ ਤੁਸੀਂ ਚੱਲ ਜਾਣਾ ਜੇ ਡਿਊਟੀ ਤੇ ਮੈਂ ਜਾਣਾ ਜੇ ਪੇਕੇ, ਬਸ।
ਵੇਖ ਯਾਰ, ਘਰਦਿਆਂ ਨੇ ਕਹਿਣਾ ਵੀ ਆਪ ਤੇ ਨਿਕਲ ਗਿਆ ਕੰਮ ਤੇ, ਤੇ ਤੂੰ ਚੱਲ ਗਈ ਪੇਕੇ, ਤੇ ਵਾਸਤੇ ਚੰਗਾ ਨਹੀਂ ਲੱਗਦਾ ਇਹ।
ਅੱਛਾ, ਤੇ ਜੋ ਕੁਝ ਘਰ ਹੁੰਦੇ ਚੰਗਾ ਲੱਗਦਾ ਉਹ ਹੈ? ਇੱਥੇ ਕੀ ਮੇਰੀ ਇਹ, ਕਦਰ ਵਾ ਕੋਈ? ਜੇ ਬੀਜੀ ਤੇ ਬੀਜੀ ਮੈਨੂੰ ਵੱਢ ਪੈਂਦੇ ਆ ਹੈ, ਤੇ ਜੇ ਦੀਦੀ ਦਾ ਸਾਥ ਦਿੱਤਾ ਤੇ ਦੀਦੀ ਕੀ ਕਰਨ ਦੇ ਆ? ਇੱਕ ਉਹ ਮਹਾਰਾਣੀ ਬੈਠੀ ਆ ਕੇ ਸਾਰਾ ਦਿਨ ਬਸ ਏਦਾਂ ਹੀ ਬਸ ਲੜਾਈ ਝਗੜਾ ਪਿਆ ਰਹਿੰਦਾ। ਮੈਂ ਤੁਹਾਡੇ ਮਗਰੋਂ ਕਦੀ ਨਹੀਂ ਕਿਤੇ ਗਈ। ਮੈਂ ਘਰ ਦਾ ਸੋਚਦੀ ਆ ਵੀ ਚਲੋ ਇੱਕ ਪਰਿਵਾਰ ਵਾ, ਇਕੱਠੇ ਰਹਿਣਾ ਚੰਗਾ ਵਾ। ਮੈਂ ਕਦੀ ਨਹੀਂ ਲਾਲਚ ਕੀਤਾ ਵੀ ਤੁਸੀਂ ਬਾਹਰ ਹੋ ਤੇ ਮੈਂ ਪੇਕੇ ਚੱਲ ਜਾਵਾਂ, ਪਰ ਹੁਣ ਮੈਂ ਜਾਣਾ ਜੇ, ਮੇਰੇ ਸਿਰੋਂ ਪਾਣੀ ਟ- ਟੱਪ ਗਿਆ ਤੇ ਮੈਂ ਹੁਣ ਜਾਣਾ ਜੇ ਬਸ। ਸਾਰੀ ਉਮਰ ਮੈਂ ਤੁਹਾਡੀਆਂ ਹੀ ਮੰਨੀਆਂ ਵਾ, ਉਹ ਮੇਰੀ ਇੱਕ ਤੇ ਮੰਨੋ, ਅੱਖਾਂ ਖੁੱਲਣਗੀਆਂ ਸਾਰੇ ਟੱਬਰ ਦੀਆਂ, ਵੇਖਿਓ ਨਾਲ ਹੀ।
ਵੈਸੇ ਨਾ ਭਾਬੀ ਨੇ ਵੀ ਗਲਤੀ ਫੈਸਲਾ ਲਿਆ ਵਾ, ਇਹਨਾਂ ਨੂੰ ਇੱਕ ਵਾਰ ਸੋਨੀਆ ਨੂੰ ਪੁੱਛ ਲੈਣਾ ਚਾਹੀਦਾ ਸੀਗਾ ਤਾਂ ਕਿ ਉਹਨੂੰ ਵੀ ਗੁੱਸਾ ਨਾ ਰਹਿੰਦਾ ਉਹਦੇ ਮਨ ਵਿੱਚ ਕੋਈ। ਚਲੋ ਜੇ ਭਾਬੀ ਨੇ ਇਦਾਂ ਦਾ ਫੈਸਲਾ ਲੈਣਾ ਸੀ ਕੋਈ ਤੇ ਘੱਟੋ ਘੱਟ ਸੋਨੀਆ ਨਾਲ ਸਲਾਹ ਕਰ ਲੈਂਦੇ।
ਲੈ ਵੀਰ ਆ ਗਏ, ਬਣ ਗਈ ਗੱਲ?
ਆਹੋ ਆ ਗਿਆ। ਨਹੀਂ ਕੁੜੀਏ, ਗੱਲ ਨਹੀਂ ਬਣੀ। ਸੋਨਾ ਮਹਿੰਗਾ ਹੀ ਬੜਾ, ਉੱਥੇ ਦੇ ਹੱਥ ਨੂੰ ਲੱਗਦਾ ਸੋਨਾ ਇੰਨਾ ਮਹਿੰਗਾ ਵਾ। ਮੈਂ ਤਾਂ ਸੋਚਿਆ ਸੀ ਪੰਜਾਹ ਸੱਠ ਨੂੰ ਹੋਊਗਾ, ਉਹਦੇ ਅੱਸੀ ਦੇ ਲਾਗੇ ਪਹੁੰਚਿਆ ਵਾ ਸੋਨਾ।
ਇਹਦਾ ਮਤਲਬ ਹੁਣ ਮੈਨੂੰ ਵਾਲੀਆਂ ਮਿਲਣੀਆਂ ਨਹੀਂ ਆ।
ਉਹ ਮਿਲਣੀਆਂ ਕਿਉਂ ਨਹੀਂ, ਮਿਲ ਜਾਣਗੀਆਂ। ਜਿਹੜਾ ਤੇਰੇ ਭਰਾ ਨੇ ਵਾਅਦਾ ਕੀਤਾ ਨਾ, ਉਹ ਭਾਵੇਂ ਕਣਕੋਂ ਪੂਰਾ ਕਰਕੇ ਦਵਾਂ, ਕਰ ਦੂੰਗਾ।
ਕੀ ਫਾਇਦਾ, ਬੇਇੱਜ਼ਤੀ ਮੇਰੀ ਕਰਾ ਕੇ ਰੱਖਤੀ। ਆਇਆ ਸੀ ਤੁਹਾਡਾ ਜੀਜਾ ਤੇ ਲੈ ਕੇ ਗੌਰਵ ਨੂੰ ਗਾਂਹ ਗਿਆ ਵਾ, ਬੁਲਾਇਆ ਤੱਕ ਨਹੀਂ, ਚਾਹ ਵੀ ਨਹੀਂ ਪੀਤੀ। ਅਗਲੀ ਨੇ ਸੱਸ ਮੇਰੀ ਨੇ ਚੰਗਾ ਸਿਖਾ ਕੇ ਘੱਲਿਆ ਵਾ, ਤੇ ਤੁਸੀਂ ਹੁਣ ਹੁਣ ਢਿੱਲੇ ਜਿਹੇ ਮੂੰਹ ਨਾਲ ਆਣ ਕੇ ਕਹਿਤਾ ਵਾ ਵੀ ਗੱਲ ਨਹੀਂ ਬਣੀ, ਸੋਨਾ ਮਹਿੰਗਾ ਬੜਾ ਹੋਇਆ ਵਾ। ਹਾਏ, ਇਹਦਾ ਮਤਲਬ ਬਣਾ ਲਿਆਂਦੇ ਆ। ਹਾਏ
ਤੂੰ ਕਿੱਦਾਂ ਕਹਿਤਾ ਮੇਰੀ ਬੇਇੱਜ਼ਤੀ ਹੋ ਜਾਊਗੀ?
ਵਿਖਾਓ ਤੇ ਸਹੀ।
ਜਿੰਨਾ ਚਿਰ ਤੇਰਾ ਭਰਾ ਜੀਂਦਾ ਨਾ ਵੱਡਾ, ਬੇਇੱਜ਼ਤੀ ਨਹੀਂ ਹੋਣ ਦਿੰਦਾ।
ਮਹਾਰਾਜ ਬੜੇ ਬੜੇ ਉਮਰਾਂ ਕਰੇ ਮੇਰੇ ਭਰਾ ਦੀਆਂ।
ਹਾਂ, ਕੀ ਤੂੰ ਖੁਸ਼ ਰਿਹਾ ਵਾਂਗੂ ਐ ਕਰਦੀ ਆ?
ਹਾਏ, ਏਦਾਂ ਦੇ ਹੁੰਦੇ ਨਜ਼ਰ ਉਤਰਦੀ ਆ ਭਰਾ ਦੀ।
ਅੱਛਾ ਅੱਛਾ, ਫਿਰ ਹੋਰ ਕਰ ਇੱਕ ਵਾਰੀ।
ਆਹੋ ਲੈ ਆ ਲੋ।
ਹੋਰ ਗੱਲ ਸੁਣ ਲਾ।
ਹਾਂਜੀ।
ਉਹ ਸੁਨਿਆਰਾ ਕਹਿੰਦਾ ਵੀ ਹੁਣ ਡਿਜ਼ਾਈਨ ਜਿਹੜਾ ਵਾਲੀਆਂ ਵੂਲੀਆਂ ਘੱਟ ਹੀ ਲੋਕੀ ਪਾਉਂਦੇ ਆ, ਟੋਪਸ ਲੈ ਕੇ ਜਾ।
ਹਾਏ ਵਿਖਾਇਓ।
ਤੇ ਪੈਸੇ ਥੋੜੇ ਜ਼ਿਆਦਾ ਪੈਂਦੇ ਸੀ। ਮੈਂ ਕਿਹਾ ਵੀ ਸਾਡੀ ਭੈਣ ਨੇ ਹੁਣ ਮੰਗੀਆਂ, ਕੱਲੀ ਕੱਲੀ ਸਾਡੀ ਭੈਣ ਵਾ, ਤੇ ਮੈਂ ਕਿਹਾ ਵਧੀਆ ਲੈ ਕੇ ਜਾਂਦੇ ਆ, ਮੁੜ ਕੇ ਨਾ ਕਵੇ ਵੀ ਮਾੜੀਆਂ ਲੈਣ ਦੀਆਂ।
ਅੱਛਾ, ਤੇ ਹੁਣ ਟੌਪਸ ਲੈਂਦੇ ਆ, ਵਿਖਾਇਓ।
ਟੋਪਸ ਹੀ ਬਣਾ ਦੇ। ਆਹੋ
ਹਾਏ ਵੇ ਰੱਬਾ ਵੇ ਭਰਾਵਾ, ਜਿਉਂਦਾ ਰਹਿ ਵਸਦਾ ਰਹਿ।
ਲੈ ਚੰਮ ਚਮਾਉਂਦੇ।
ਹਾਂ ਹਾਂ ਹਾਂ, ਬੜੇ ਸੋਹਣੇ ਵੀਰ, ਵੇਖੀ ਜੋ ਤੇਰੀ ਭੈਣ ਨੇ ਪਾਏ ਤੇ ਕਿੰਨੇ ਸੋਹਣੇ ਲੱਗਣੇ ਆ। ਕੋਲੀ ਲਾ ਲਾ ਵੇ, ਜਦੋਂ ਪਾਏ ਕਿੰਨੇ ਸੋਹਣੇ ਲੱਗਣੇ। ਸੱਸ ਮੇਰੀ ਨੇ ਕਹਿਣਾ ਐਨੇ ਨੀਆਂ ਵਾਲੀਆਂ ਲੈਣ ਗਈ ਸੀ ਤੇ ਭਰਾ ਨੇ ਟੌਪਸ ਪਾਤੇ ਆ। ਚੱਲ ਆ ਤੇ ਬਹੁਤ ਵਧੀਆ ਆਇਆ ਵਾ।
ਹੁਣ ਝੱਲੀ ਨਾ ਹੋ ਜੀ ਐਵੇਂ ਖੁਸ਼ੀ ਦੇ ਵਿੱਚ।
ਹੈਂ ਨਹੀਂ ਹੁੰਦਾ ਹੀ ਆ ਚਾਅ ਤੇ ਮੇਰਾ ਝੱਲਿਆ ਨਹੀਂ ਜਾਣ ਡਿਆ, ਤੇ ਮੈਂ ਨਹੀਂ ਮੈਨੂੰ ਸ਼ਾਮਾਂ ਨੂੰ ਹੁਣ ਛੱਡ ਆਓ
ਲੈ ਹੁਣ ਵੇਖ ਕਿੰਨੀ ਛੇਤੀ ਕਾਹਲੀ ਹੋ ਗਈ।
ਤੇ ਜਾਵਾਂ ਹੁਣ ਟੌਪਸ ਮਿਲ ਗਏ ਆ। ਉੱਥੇ ਮੇਰੀ ਪਤਾ ਕੀ ਆ ਨਾ ਬੇਇੱਜ਼ਤੀ ਪਤਾ ਕਿੰਨੀ ਕਰਨੀ ਸੱਸ ਮੇਰੇ ਨੇ, ਤਾਨੇ ਮਿਹਣੇ ਮਾਰਨੇ ਰੋਜ਼ ਹੀ। ਲੈ ਦਿੱਤੇ ਨੇ ਤੇਰੇ ਭਰਾ ਨੇ ਬਣਾ ਕੇ। ਮੈਂ ਕਹਣਾ ਇੱਧਰ ਵੇਖ ਮੇਰੇ ਭਰਾ ਇਕੱਲੇ ਨੇ ਬਣਾ ਕੇ ਦਿੱਤੇ ਵੱਡੇ ਨੇ, ਇੰਨੀ ਮੈਂ ਜਾ ਕੇ ਸੋਭਾ ਕਰਨੀ ਆ। ਤਾਂ ਦੂਜੀ ਵੱਲ ਵੇਖ ਲਾ।
ਚੱਲ ਕੋਈ ਗੱਲ ਨਹੀਂ।
ਆਹੋ ਸੋਹਣੇ ਲੱਗਦੇ ਵੀ ਹਨਾ, ਪਾਏ ਵੀ ਸੋਹਣੇ ਲੱਗਣੇ ਆ।
ਹਾਂ ਗੁਰਪ੍ਰੀਤ ਆ ਗਏ, ਆ ਗਏ, ਬਹਿ ਜਾ।
ਆ ਗਏ ਵੀਰ ਜੀ?
ਆ ਲੈ ਵੀਰਾ ਵੇਖ ਲਾ, ਉਹ ਪੈਸਿਆਂ ਨਾਲ ਨਹੀਂ ਵੱਡੇ ਹੋਈਦਾ, ਭੈਣ ਭਰਾਵਾਂ ਨਾਲ ਹੀ ਹੋਈਦਾ ਵਾ। ਵੇਖ ਕਿੰਨੀ ਰੀਝ ਨਾਲ ਮੇਰੇ ਭਰਾ ਨੇ ਬਣਾ ਕੇ ਦਿੱਤੇ ਈ ਉਹ। ਦਿਲ 'ਚ ਪਿਆਰ ਪਿਆਰ ਹੋਣਾ ਚਾਹੀਦਾ
ਬਣਾਤੇ ਵੀਰ ਜੀ,
ਆਹੋ ਲੈ ਆਂਦੇ।
ਵਾ।
ਵਧੀਆ ਬਣ ਗਿਆ ਹੈ।
ਕਈਆਂ ਤੇ ਮੈਂ ਵਾਲੀਆਂ ਸੀ ਤੇ ਬਣਾ ਦਿੱਤੇ ਅਗਲੇ ਨੇ ਟੌਪਸ, ਤੇ ਹੁਣ ਪਾਏ ਵੀ ਸੋਹਣੇ ਲੱਗਣੇ ਆ। ਤੋਲੇ ਦੇ ਆ, ਤੋਲੇ ਦੇ।
ਉਹ ਚੱਲ ਕੋਈ ਗੱਲ ਨਹੀਂ।
ਚੱਲ ਵਧੀਆ ਨਾ ਵੀਰ, ਰਾਤ ਮੇਰੀ ਇੱਜ਼ਤ ਰੱਖ ਲਈ ਆ। ਹੁਣ ਸੱਸ ਮੇਰੀ ਚੋਣਣੇ ਜਿਹਦਾ ਨਾ ਦਊਗੀ ਨੇ ਤਾਂਦੀ ਹੁੰਦੀ ਸੀ, ਲੈ ਨਿੱਕੀ ਨਿੱਕੀਆਂ ਵਾਲੀਆਂ ਪਾਈ ਫਿਰਦੀ ਆ। ਕਹਿ ਆਪਣੇ ਭਰਾਵਾਂ ਨੂੰ ਅੱਧੀ ਜ਼ਬਾਨ ਨਾਲ ਆਖਿਆ ਈ ਉਹ, ਭਾਵੇਂ ਲੜ ਕੋਲ ਕੇ ਬਣਾ ਲਏ ਆ ਵੇ ਭਾਬੀ
ਆ ਗਏ ਹੋ?
ਹਾਂ।
ਟੌਪਸ।
ਚਲੋ ਸੋਹਣਾ ਡਿਜ਼ਾਈਨ ਆ। ਤੁਸੀਂ ਤਾਂ ਵਾਲੀਆਂ ਕਹਿੰਦੇ ਸੀ।
ਉਹ ਵਾਲੀਆਂ ਕਹਿੰਦਾ ਵੀ ਅੱਜ ਕੱਲ੍ਹ ਡਿਜ਼ਾਈਨ ਕਿਹੜਾ ਪਾਉਂਦਾ ਵਾਲੀਆਂ, ਪੁਰਾਣੇ ਬੁੱਢੀਆਂ ਪਾਉਂਦੀਆਂ।
ਆਹ
ਕਹਿੰਦਾ ਕਿੰਨਾ ਕੁ ਭੈਣ ਦੀ ਕਿੰਨੀ ਕੁ ਉਮਰ ਆ? ਮੈਂ ਕਿਹਾ ਅਜੇ ਤੇ ਤੀਹਾਂ ਕੁ ਸਾਲਾਂ ਦੀ ਆ।
ਆਹ ਤੇ ਲੈ ਵਧੀਆ ਕੀਤਾ ਮੇਰੇ ਭਰਾ ਨੇ,
ਉਹ ਕਹਿੰਦਾ ਵੀ ਆਹ
ਲੈ
ਵੇਲਾ।
ਲੈ ਜਾ।
ਹਾਏ ਹਾਏ
ਹੁਣ ਤੇ ਰਿੰਦਰ ਦੀ ਚਾਂਦੀ ਚਾਂਦੀ ਹੋ ਗਈ ਆ, ਵਾਲੀ ਦੀ ਜਗ੍ਹਾ ਟੌਪਸ ਮਿਲ ਗਏ।
ਚਾਂਦੀ ਆਹੋ ਤੇ ਏਦਾਂ
ਹੁਣ ਹੁਣ ਨਾ ਤੜਾ ਕੇ ਨਾ ਲੈ ਆਇਓ ਮੁੜ ਕੇ ਫੇਰ ਕਹੋਗੇ ਕੁੰਡੇ ਦੀ ਜਗ੍ਹਾ ਮੈਨੂੰ ਵਾਗਾ ਵੀ ਪਵਾ ਦੇ ਨਾਲ।
ਨਹੀਂ ਤੈਨੂੰ ਬੜੀ ਵੱਖੀਆਂ ਤਕਲੀਫ ਹੋਣੀ, ਬਣਾ ਕੇ ਤੇ ਮੇਰੇ ਭਰਾ ਨੇ ਦਿੱਤੇ ਆ, ਭਾਵੇਂ ਜੋ
ਚੱਲ ਸਾਨੂੰ ਚੁੱਪ ਕਰ,
ਮੈਨੂੰ ਕਾਹਦੀ ਵੱਖੀ ਤਕਲੀਫ ਹੋਣੀ ਆ?
ਮਰਜ਼ੀ ਬਣਵਾ ਲਾ ਤੂੰ।
ਮੈਂ ਤੇ ਕਿਹਾ ਸਗੋਂ ਨਾਲ ਵਾਗਾ ਵੀ ਪਵਾ ਲਓ।
ਚੱਲ ਸਾਨੂੰ ਚੁੱਪ ਕਰ, ਚੁੱਪ ਕਰ ਤੂੰ।
ਔਰ ਕਿਹੜੇ ਨੋਟ ਖਰਚੇ ਆ? ਹੈਂ, ਤੇ ਤੂੰ ਨੋਟ ਖਰਚੇ ਆ, ਤੂੰ ਤੇ ਚੁੱਪ ਹੀ ਕਰ ਜਾ। ਜੀਂਦਾ ਰਵੇ ਮੇਰਾ ਭਰਾ ਭਰਜਾਈ ਜਿਨ੍ਹਾਂ ਨੇ ਮੇਰੀ ਰੀਝ ਪੂਰੀ ਕਰਤੀ ਆ। ਚਲੋ ਸਦਾ ਦੇ ਮਾਪੇ ਪੇਕੇ ਹੁੰਦੇ ਆ, ਪਰ ਤੁਹਾਨੂੰ ਨਹੀਂ ਆਈ ਇੰਨੀ, ਤੁਸੀਂ ਤੇ ਬਸ ਪਾ ਲਓ ਦੁਕਾਨਾਂ। ਮੈਂ ਹੁਣ ਰੱਖ ਲਾਂ ਭਾਬੀ?
ਵੀਰ ਜੀ, ਬਾਕੀ ਗੱਲਾਂ ਛੱਡੋ, ਮੈਂ ਪਰਸੋਂ ਨੂੰ ਚੱਲ ਜਾਣਾ ਵਾ।
ਚੱਲ ਜਾਣਾ
ਹਾਂ, ਤੇ ਸੋਨੀਆ ਕਹਿਣ ਡਈ ਵੀ ਮੈਂ ਜਾਣਾ ਆਪਣੇ ਪੇਕੇ ਮਹੀਨੇ ਵਾਸਤੇ।
ਅੱਛਾ, ਹੁਣ ਇਹ ਪੇਕੇ ਤੁਰ ਪਏ। ਚੌਵੀ ਘੰਟੇ ਤੇ ਇੱਥੇ ਮਾਸੀ ਦੇ ਘਰੋਂ ਨੀ ਫੁਰਸਤ ਤੈਨੂੰ ਮਿਲਦੀ, ਤੇ ਹੁਣ ਇਹਨੂੰ ਪੇਕੇ ਤੋਰਦੀ ਏ। ਆਹ ਤੇ ਬੜੀ ਵਧੀਆ ਗੱਲ ਆ।
ਉਹ ਤਾਂ ਕੋਈ ਗੱਲ ਨਹੀਂ, ਜਾਣ ਦੋ, ਜਾਣ ਦੇ, ਕੋਈ ਗੱਲ ਨਹੀਂ, ਪਰ ਮਹੀਨੇ ਵਾਸਤੇ ਸੋਨੀਆ।
ਤੁਹਾਨੂੰ ਕੀ ਪਤਾ ਵਾ, ਬਹਾਨੇਬਾਜ਼ ਬਥੇਰੀ ਆ। ਹੁਣ ਠੰਡ ਦਾ ਮੌਸਮ ਹੋਇਆ ਵਾ, ਆਜੂ ਹੈਗੀ ਗਲਮ ਕਰਨ ਨੂੰ, ਤੇ ਇਹ ਹੁਣ ਉੱਥੇ ਪੱਕੀਆਂ ਪਕਾਈਆਂ ਖਾਊਗੀ ਭਰਜਾਈਆਂ ਦੇ ਹੱਥਾਂ ਦੀਆਂ।
ਆ ਵੇਖ ਲਓ ਭਾਜੀ, ਚੁੱਕਣਾ ਬੜੀ ਚਾੜਦੇ ਆ ਪਰਿਵਾਰ 'ਚ, ਇੰਨੀ ਚੁੱਕਣਾ ਚਾੜਦੇ ਆ ਨਾ ਕੋਈ ਕਹਿਣ ਦੀ ਗੱਲ ਨਹੀਂ ਆ।
ਉਹ ਚੱਲ ਤੂੰ ਨਾ ਬੋਲੇਗਾ,
ਹੁਣ ਤੁਹਾਨੂੰ ਮਿਲ ਗਏ ਨਾ ਟੋਪਸ, ਹੁਣ ਜਾਓ ਆਪਣੇ ਘਰ, ਦਈ ਸੱਸ ਡੀਕਣ ਤੁਹਾਡੀ।
ਨਹੀਂ ਤੂੰ ਕੌਣ ਹੁੰਨੀ ਮੈਨੂੰ ਕਹਿਣ ਵਾਲੀ ਵੀ ਜਾਓ ਇੱਥੇ?
ਚਲੋ ਭੈਣ, ਛੱਡੋ ਇਹਨਾਂ ਗੱਲਾਂ ਨੂੰ ਹੁਣ।
ਮੇਰਾ ਜੀ ਕਰੇ ਮਹੀਨਾ ਮੈਂ ਹੋਰ ਰਹਿ ਸਕਦੀ ਆ, ਮੇਰੇ ਭਰਾਵਾਂ ਦਾ ਘਰ ਆ।
ਉਹ ਤੂੰ ਰਹਿ ਸਕਦੀ ਆ, ਕੋਈ ਗੱਲ ਨਹੀਂ, ਤੂੰ ਚੁੱਪ। ਠੀਕ ਆ ਸੋਨੀਆ, ਕੋਈ ਨਹੀਂ, ਚੱਲ ਜੂਗੀ ਇਹਨੇ ਚੱਲ ਜਾਣਾ ਅੱਜ।
ਤੂੰ ਹੁਣ ਨਹੀਂ ਆਪ ਹੁਣ ਮਹੀਨਾ ਚੱਲੀ ਆ, ਹੁਣ ਤੇਰੀਆਂ ਇਹਨਾਂ ਭਰਜਾਈਆਂ ਨਾ ਕਹਿਣਗੀਆਂ ਆਣ ਕੇ ਬਹਿ ਗਈ ਆ ਵੀ ਏਦਾਂ ਹੀ ਆ।
ਤੁਹਾਨੂੰ ਦੋ ਮਹੀਨੇ ਹੋ ਗਏ ਆਇਆਂ ਨੂੰ, ਅਸੀਂ ਤੇ ਨਹੀਂ ਕੁਝ ਕਿਹਾ। ਨਾ ਕੀ ਗੱਲ, ਸਾਡੇ ਪੇਕੇ ਨਹੀਂ ਹੈਗੇ?
ਉਹ ਜਾ ਜਾ,
ਭੈਣ
ਜਾ ਜਾ, ਤਿਆਰ ਹੋ ਤੂੰ।
ਗੱਲਾਂ ਨਹੀਂ ਕਰੀਦੀਆਂ, ਟੱਬਰ ਦੇ ਨਾਲ ਰਲ ਕੇ ਲਈ ਰਹੀਦਾ ਹੋਈਦਾ ਵਾ ਤੇ ਸਾਥ ਦੇਈਦਾ ਪੂਰਾ ਘਰਦਿਆਂ ਦਾ। ਪਰ ਤੈਨੂੰ
ਬਥੇਰਾ ਕਰ ਲਿਆ ਟੱਬਰ ਦਾ, ਪਰ ਕੋਈ ਨਹੀਂ ਜਾਣਦਾ ਅੱਜ ਕੱਲ। ਜੇ ਹੋਰ ਵੀ ਕਿਸੇ ਚੀਜ਼ ਦੀ ਮੰਗ ਹੈਗੀ ਆ ਤੇ ਦੱਸ ਦੇ।
ਜਾ
ਭੈਣ ਚੱਲ ਸਾਡੇ ਇਹਨਾਂ ਗੱਲਾਂ ਨੂੰ। ਪ੍ਰਾਹੁਣਾ ਵੀ ਸਵੇਰੇ ਆਇਆ ਸੀ ਨਾ, ਤੇ ਮੁੰਡੇ ਨੂੰ ਲੈ ਕੇ ਇਕੱਲਾ ਹੀ ਚੱਲ ਗਿਆ ਵਾ ਗੁੱਸੇ ਹੋ ਕੇ। ਹੁਣ ਤੈਨੂੰ ਟੋਪਸ ਮਿਲ ਗਏ ਆ ਨਾ, ਤੇ ਹੁਣ ਖੁਸ਼ੀ ਨਾਲ ਜਾ।
ਉਹ ਚੱਲ ਜਾਣਾ ਵੀਰਾ, ਚੱਲ ਜਾਣਾ ਮੈਂ। ਤੁਸੀਂ ਕਾਹਨੂੰ ਇੰਨੇ ਕਾਹਲੇ ਪੈ ਗਏ ਜੇ? ਮੈਂ ਹੋਵਾਂ ਤਿਆਰ ਤੇ ਮੈਂ ਜਾਵਾਂ।
ਠੀਕ ਹੈ, ਠੀਕ ਹੈ ਪੁੱਤ, ਜਾ।
ਸੋਨੀਆ, ਮੈਨੂੰ ਪਤਾ ਵਾ ਵੀ ਇਹ ਮੇਰਾ ਫੈਸਲੇ ਨੇ ਤੈਨੂੰ ਬਹੁਤ ਦੁੱਖ ਪਹੁੰਚਾਇਆ, ਪਰ ਗੱਲ ਨੂੰ ਸਮਝ, ਮੇਰੀ ਮਜਬੂਰੀ ਸੀ।
ਸਮਝਣੀ ਆ ਤਾਂ ਹੀ ਗੁੱਸਾ ਲੱਗਾ ਦੀਦੀ। ਘੱਟੋ ਘੱਟ ਜੇ ਕਿਤੇ ਤੁਸੀਂ ਇਹ ਕਦਮ ਚੁੱਕਣਾ ਸੀ ਤੇ ਮੇਰੀ ਸਲਾਹ ਲੈ ਲੈਂਦੇ, ਮੈਨੂੰ ਗੱਲ ਤੇ ਕਰਦੇ ਮੇਰੇ ਨਾਲ, ਤੇ ਮੈਂ ਤੁਹਾਡੇ ਨਾਲ ਸਹਿਮਤ ਨਾ ਹੁੰਦੀ। ਜੇ ਇੰਨੀਆਂ ਗੱਲਾਂ ਤੇ ਸਹਿਮਤ ਹੋਈ ਸੀ ਤੇ ਕੀ ਗੱਲ ਇੱਥੇ ਨਾ ਸਹਿਮਤ ਹੁੰਦੀ? ਅਸੀਂ ਦੋਵੇਂ ਰਲ ਕੇ ਬਣਾ ਕੇ ਦਿੰਦੇ ਵਾਲੀਆਂ, ਤੇ ਪਰ ਨਾ ਬਰਿਆਈ ਮੇਰੇ ਮੱਥੇ ਆਣੀ ਸੀ, ਨਾਲੇ ਕਲਕ ਮੇਰੇ ਮੱਥੇ ਲੱਗਾ ਵਾ, ਤੁਹਾਡੇ ਮੱਥੇ ਨੀ ਲੱਗਾ।
ਵੇ ਸੋਨੀਆ, ਮੇਰੇ ਦਿਲ ਵਿੱਚ ਏਦਾਂ ਦੀ ਕੋਈ ਗੱਲ ਨਹੀਂ ਵੀ ਮੈਂ ਤੈਨੂੰ ਕੋਈ ਬੁਰਾਈ ਦੇਵਾਂ ਜਾਂ ਆਪ ਚੰਗੀ ਬਣਾ। ਕਿਸੇ ਵੇਲੇ ਇਨਸਾਨ ਦੇ ਮੂੰਹ 'ਚ ਇਹੋ ਜਿਹੀ ਗੱਲ ਨਿਕਲ ਜਾਂਦੀ ਆ ਵੀ ਮੈਂ ਆਪ ਵੀ ਨਹੀਂ ਸੋਚਿਆ।
ਰਾਤ ਨੂੰ ਇਹਨਾਂ ਦਾ ਮੂਡ ਖਰਾਬ ਵੇਖ ਕੇ ਮੈਂ ਹਾਂ ਕਰ ਬੈਠੀ। ਬਾਕੀ ਚਲੋ ਘਰ ਦੇ ਵਿੱਚੋਂ ਚੀਜ਼ ਗਈ ਆ, ਸਾਰੇ ਪਰਿਵਾਰ ਦੀ ਗਈ ਆ, ਇਹਦੇ 'ਚ ਕੋਈ ਗੱਲ ਨਹੀਂ ਕਿ ਮੈਂ ਬਣਾ ਕੇ ਦਿੱਤੀਆਂ ਜਾਂ ਤੂੰ ਬਣਾ ਕੇ ਦਿੱਤੀਆਂ, ਗਈਆਂ ਤੇ ਘਰੋਂ ਹੀ ਆ।
ਨਹੀਂ ਦੀਦੀ, ਜੇ ਘਰੋਂ ਜਾਂਦੀ ਹੈ ਨਾ ਤੇ ਸਲਾਹ ਨਾ ਜਾਣੀਆਂ ਸੀ। ਅਗਲੀ ਨੇ ਤਾੜ ਤਾੜ ਕਰਕੇ ਕਿਹਾ, ਜੀਂਦਾ ਰਵੇ ਮੇਰਾ ਵੱਡਾ ਭਰਾ। ਫਿਰ ਵੱਡੇ ਭਰਾ ਨੂੰ ਸੀਸਾਂ ਮਿਲੀਆਂ, ਨਿੱਕੇ ਨੂੰ ਤਾਂ ਨਹੀਂ ਨਾ ਮਿਲੀਆਂ। ਮੈਂ ਇਸੇ ਕਰਕੇ ਚੱਲ ਚੱਲੀ ਹਾਂ ਹੁਣ ਪਿੰਡ, ਮੈਂ ਮਹੀਨਾ ਉੱਥੇ ਹੀ ਰਹਿਣਾ ਵਾ। ਜਿੱਦਾਂ ਮਰਜ਼ੀ ਤੁਸੀਂ ਸਾਰੇ ਖੁਸ਼ ਰਹੋ। ਇੱਥੇ ਕੀ ਹੈ ਕਦਰ ਮੇਰੀ, ਇੱਥੇ ਕੌਣ ਜਾਣਦਾ ਮੈਨੂੰ?
ਨਹੀਂ ਸੋਨੀਆ, ਇਹੋ ਜਿਹੀ ਕੋਈ ਗੱਲ ਨਹੀਂ ਆ। ਮੇਰੇ ਦਿਲ 'ਚ ਮੇਰੇ ਫੈਸਲੇ ਨੇ ਸੋਨੀਆ ਦਾ ਬਹੁਤ ਦਿਲ ਦੁਖਾਇਆ। ਜਿੱਦਾਂ ਮਰਜ਼ੀ ਵੀ ਸੀ, ਹਰ ਜਗ੍ਹਾ ਤੇ ਮੇਰਾ ਸਾਥ ਦਿੰਦੀ ਸੀ। ਮੇਰੀ ਗਲਤੀ ਹੈ, ਇਹ ਫੈਸਲਾ ਮੈਨੂੰ ਸੋਨੀਆ ਦੀ ਸਲਾਹ ਨਾਲ ਲੈਣਾ ਚਾਹੀਦਾ ਹੈ।